ਪੰਜੇ ਨੇ ਲੋਕਾਂ ਨਾਲ ਧੋਖਾ ਵੀ ਵੱਡਾ ਕੀਤਾ। ਇੱਕ ਜੂਨ ਨੂੰ ਵੋਟਾਂ ਪੈਣੀਆਂ, ਪੰਜਾਬ ਦੇ ਲੋਕ ਇੱਕ ਜੂਨ ਨੂੰ ਕਿਹੜੇ ਮੂਡ 'ਚ ਹੁੰਦੇ ਆਪਾਂ ਸਾਰੇ ਜਾਣਦੇ।
ਤਾਂ ਲੱਗਦਾ ਕਿ ਇਹ ਬਿਆਨ ਗਲਤ ਸੀ ਔਰ ਬਠਿੰਡੇ ਵਾਲੀ ਸੀਟ ਦੇ ਉੱਤੇ ਕਾਂਗਰਸ ਤੇ ਬਾਦਲਾਂ ਦਾ ਸਮਝੌਤਾ ਹੋ ਗਿਆ। ਕਹਿੰਦੇ ਕਿ ਕਮਜ਼ੋਰ ਉਮੀਦਵਾਰ ਐਲਾਨਿਆ ਹੈ, ਇੱਥੋਂ ਦੀ ਉਮੀਦਵਾਰ ਕਮਜ਼ੋਰ ਦਿੱਤਾ। ਰਾਜਾ ਵੜਿੰਗ ਪਹਿਲਾਂ ਆਪਣੀ ਪਤਨੀ ਨੂੰ ਲੜਾਉਣਾ ਚਾਹੁੰਦੇ ਸੀਗੇ, ਆਪ ਨਹੀਂ ਲੜੇ, ਜੀਤ ਮਹਿੰਦਰ ਸਿੱਧੂ ਨੂੰ ਲੜਾ ਦਿੱਤਾ। ਤੁਹਾਨੂੰ ਲੱਗਦਾ ਕਿ ਵਾਕਈ ਕੋਈ ਸਮਝੌਤਾ ਹੋਇਆ?
ਇਹ ਜਿਹੜੇ ਇੰਟਰਨਲ ਜੇ ਸਮਝੌਤੇ ਹੁੰਦੇ ਆ, ਕੋਈ ਬਾਹਲੇ ਵੱਡੇ ਫਾਇਦੇਮੰਦ ਨਹੀਂ ਹੁੰਦੇ। ਜਿਹੜੀ ਜਨਤਾ ਦਾ ਇੱਕ ਬਹੁਤ ਵੱਡਾ ਜੱਜ ਹੈ, ਇਹਨੂੰ ਗਵਾਹੀਆਂ ਗੁਈਆਂ ਦੇਣ ਦੀ ਲੋੜ ਨਹੀਂ ਪੈਂਦੀ, ਇਹ ਆਪ ਹੀ ਆਪਦੀ ਨਜ਼ਰ ਨਾਲ ਚੈੱਕ ਕਰ ਲੈਂਦਾ। ਹਰਸਿਮਰਤ ਤਿੰਨ ਵਾਰੀ ਐਮ ਪੀ ਰਹੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਜੇ ਉਹਨਾਂ ਦੇ ਕੰਮਾਂ ਦੀ ਗੱਲ ਹੋਈ ਹੁੰਦੀ ਤਾਂ ਪਹਿਲੀ ਵਾਰ ਇੱਕ ਲੱਖ ਵੀਹ ਹਜ਼ਾਰ 'ਤੇ ਜਿੱਤੇ ਸੀ, ਦੂਸਰੀ ਵਾਰ ਉਹ ਅਠਾਰਾਂ ਹਜ਼ਾਰ 'ਤੇ ਆ ਗਏ ਸੀ, ਇੱਕ ਲੱਖ ਵੋਟ ਥੱਲੇ ਆ ਗਏ ਸੀ। ਹਾਲਾਂਕਿ ਨਾਲ bjp ਹੋਇਆ ਕਰਦੀ ਸੀ, ਐਤਕੀ ਤਾਂ ਉਹ ਵੀ ਨਹੀਂ ਨਾਲ। ਹੁਣ ਮੋਦੀ ਦੀ ਸਰਕਾਰ ਨੇ ਕਿਸਾਨਾਂ ਖਿਲਾਫ, ਜੇ ਕਹੀਏ ਕਿਸਾਨਾਂ ਦਾ ਗੁਲ ਗਲ ਘੁੱਟਣ ਲਈ ਤਿੰਨ ਕਾਨੂੰਨ ਲਿਆਂਦੇ, ਉਹਦੇ 'ਚ ਬੀਬੀ ਹਰਸਿਮਰਤ ਹੋਰਾਂ ਨੇ ਵੀ ਪੂਰੀ ਗਵਾਹੀ ਦਿੱਤੀ ਸੀ ਔਰ ਉਸ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਦਰੁਸਤ ਕਿਹਾ ਸੀ, ਉਸ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ। ਉਹਨਾਂ ਦੀ ਤਿੰਨਾਂ ਦੀ ਕਿਤੇ ਤੁਸੀਂ ਵੀਡੀਓ ਵੇਖ ਲਓ, ਇਹ ਚੱਲਦੀ।
ਬਾਅਦ ਦੇ ਵਿੱਚੋਂ ਜ਼ਰੂਰ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਤਾਂ ਸਾਂਝ ਵੀ ਇਸ ਕਰਕੇ ਛੱਡੀ, ਅਸੀਂ ਤਾਂ ਮੰਤਰੀਆਂ ਮੰਤਰੀ ਪਦ ਦਾ ਅਹੁਦਾ ਵੀ ਜਿਹੜਾ ਹੈ ਉਸ ਨੂੰ ਵੀ ਲੱਤ ਮਾਰ ਦਿੱਤੀ, ਔਰ ਕਹਿੰਦੇ ਹੁਣ ਵੀ ਇਸ ਵਾਰ ਵੀ ਕਹਿੰਦੇ ਅਸੀਂ alliance bjp ਨਾਲ ਇਸ ਕਰਕੇ ਨਹੀਂ ਕੀਤਾ ਕਿਉਂਕਿ ਸਾਡਾ alliance bjp ਨਾਲ।
ਮੈਂ ਇਹਨਾਂ ਨੇ ਤਰਲਾ ਬਹੁਤ ਲਿਆ, bjp ਵਾਲਿਆਂ ਨੇ ਆਪ ਨਹੀਂ ਕੀਤਾ।
ਪਹਿਲਾਂ ਤੁਸੀਂ ਬਾਦਲਾਂ ਦਾ ਕਿਲ੍ਹਾ ਢਾਇਆ, ਕਿਉਂਕਿ ਲੰਬੀ ਹਰਾਉਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਸੀ, ਤੁਸੀਂ ਉਹ ਜਿੱਤ ਹਾਸਲ ਕੀਤੀ, ਔਰ ਹੁਣ ਇੱਕ ਵਾਰ ਫੇਰ ਤੋਂ lok sabha ਹਲਕਾ ਬਠਿੰਡਾ ਵੀ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ, ਤਾਂ ਲੱਗਦਾ ਕਿ ਇੱਕ ਵਾਰ ਫੇਰ ਤੋਂ ਸੇਮ ਉਹੀ ਚੁਣੌਤੀ ਬਾਈ ਵਾਲੀ ਹੈ।
ਇੱਕ ਪਾਸੇ ਨੋਟਾਂ ਦੀ ਗੱਲ ਅਤੇ ਇੱਕ ਪਾਸੇ ਲੋਕਾਂ ਦੀ। ਲੋਕ ਮੇਰੇ ਨਾਲ ਆ ਖੜ੍ਹੇ ਆ ਤਾਂ ਮੈਨੂੰ ਕਿਸੇ ਗੱਲ ਦਾ ਕੋਈ ਪਰਵਾਹ ਨਹੀਂ।
ਮੁੱਦੇ ਨੇ ਖੁੱਡੀਆਂ ਸਾਹਿਬ, ਫਿਰ ਉਹ ਭਾਵੇਂ ਨਸ਼ੇ ਦਾ ਹੋਵੇ, ਫਿਰ ਉਹ ਭਾਵੇਂ ਲਾਅ ਐਂਡ ਆਰਡਰ ਦਾ ਹੋਵੇ, ਜਾਂ ਫਿਰ ਆਪਾਂ ਉਹ ਗੱਲ ਕ੍ਰਾਈਮ ਦੀ ਕਰ ਲਈਏ, ਤਾਂ ਇਸ ਨੂੰ ਕਿਵੇਂ ਤੁਸੀਂ ਹੱਲ ਕਰ ਰਹੇ ਹੋ? ਬਠਿੰਡੇ ਦੇ ਵਿੱਚ ਵੀ ਇਹ ਮੁੱਦੇ ਅਸੀਂ ਲੋਕਾਂ 'ਚ ਵਿਚਰੇ ਤਾਂ ਲੋਕ ਕਹਿ ਰਹੇ ਸੀ ਕਿ ਇਹ ਮੁੱਦੇ ਬਹੁਤ ਅਹਿਮ ਨੇ ਔਰ ਇਸ ਦੇ ਉੱਤੇ ਹੱਲ ਹੋਣਾ ਚਾਹੀਦਾ। lok sabha ਹਲਕਾ ਬਠਿੰਡਾ ਦੇ ਵਿੱਚ ਮੌਜੂਦ ਹਾਂ, ਸਾਰੇ ਹੀ ਉਮੀਦਵਾਰ ਆਪੋ ਆਪਣਾ ਪ੍ਰਚਾਰ ਕਰਨ ਦੇ ਉੱਤੇ ਲੱਗੇ ਹੋਏ ਨੇ। ਇਸ ਵੇਲੇ ਅਸੀਂ ਆਮ ਆਦਮੀ ਪਾਰਟੀ ਤੋਂ ਉਮੀਦਵਾਰ gurmeet singh khudian ਦੇ ਨਾਲ ਮੌਜੂਦ ਹਾਂ। ਹਾਲਾਂਕਿ ਹੁਣੇ ਹੀ ਪ੍ਰੋਗਰਾਮ ਤੋਂ ਜਾ ਕੇ ਆਏ ਨੇ, ਤਾਂ ਕੁਝ ਸਮਾਂ ਉਹਨਾਂ ਦੇ ਨਾਲ ਅਸੀਂ ਸੋਚਿਆ ਕਿ ਗੱਲਬਾਤ ਕੀਤੀ ਜਾਵੇ। ਖੁੱਡੀਆਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ pro punjab tv.
ਬਹੁਤ ਮਿਹਰਬਾਨੀ ਤੁਹਾਡਾ, ਤੁਹਾਡੇ ਅਦਾਰੇ ਦਾ, ਤੁਸੀਂ ਆਏ, ਧੰਨਵਾਦ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ? ਮੈਂ ਕਹਾਂ ਹਾਲਾਂਕਿ ਸ਼ਡਿਊਲ ਹੀ ਤੁਹਾਡਾ ਬਹੁਤ ਬਿਜ਼ੀ ਚੱਲ ਰਿਹਾ ਹੈ, ਰਾਤ ਤੱਕ ਨੂੰ ਪ੍ਰੋਗਰਾਮ ਚੱਲ ਰਹੇ ਨੇ, ਪਿੰਡਾਂ ਪਿੰਡਾਂ ਜਾ ਰਹੇ।
ਹਮੇਸ਼ਾ ਹੀ ਹਮੇਸ਼ਾ ਹੀ ਦਸ ਵਜੇ ਤੱਕ ਰਾਤ ਦੇ ਪ੍ਰੋਗਰਾਮ ਚੱਲ ਜਾਂਦੇ ਆ। ਬਹੁਤ ਵਧੀਆ ਚੰਗੀਆਂ ਭਰ ਭਰਵੀਆਂ ਮੀਟਿੰਗਾਂ, ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਦਿੱਤਾ ਜਾ ਰਿਹਾ ਔਰ ਜਿੱਥੇ ਵੀ ਜਾਂਦੇ ਹਾਂ, ਬਹੁਤ ਹੀ ਵੱਡੀ ਗੱਲ ਜਿਹੜੀ ਮੈਨੂੰ ਇੱਕ ਵੱਡਾ ਫਾਇਦਾ ਹੈ, ਮੇਰੇ ਪਿਤਾ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਵੱਡੀ ਉਮਰ ਦੇ ਜਿਹੜੇ ਸੱਠ ਸੱਤਰ ਇਸ ਤੋਂ ਵੱਡੇ ਉਮਰ ਦੇ ਵੀ ਹੈ, ਜਿਹੜੇ ਮੈਥੋਂ ਵੱਡੇ ਆ, ਉਹਨਾਂ ਤੋਂ ਛੋਟੇ ਸੀ ਜਾਂ ਉਹ ਹਮੇਸ਼ਾ ਉਹਨਾਂ ਦਾ ਨਾਂ ਲੈ ਕੇ ਉਹਨਾਂ ਨੂੰ ਯਾਦ ਕਰਕੇ ਮੈਨੂੰ ਬਹੁਤ ਵੱਡਾ ਸਾਥ ਦੇ ਰਹੇ ਆ।
ਹਾਲਾਂਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ ਤਾਂ ਉਦੋਂ ਇੱਕ ਵੱਖਰੇ ਤਰੀਕੇ ਦੀ ਤਿਆਰੀ ਸੀਗੀ, ਹੁਣ ਇਹ ਲੋਕ ਸਭਾ ਚੋਣਾਂ ਨੇ ਤਾਂ ਸਮਾਂ ਉਹ ਪਿਤਾ ਜੀ ਵਾਲਾ ਵੀ ਯਾਦ ਆਉਂਦਾ, ਕਿਉਂਕਿ ਉਦੋਂ ਵੀ ਸਿੱਧੇ ਤੌਰ ਦੇ ਉੱਤੇ ਲੜਾਈ ਅਕਾਲੀਆਂ ਦੇ ਨਾਲ ਸੀ, ਬਾਦਲਾਂ ਦੇ ਨਾਲ ਸੀ, ਤਾਂ ਤੁਹਾਨੂੰ ਉਹ ਤਸਵੀਰ ਕਿਤੇ ਨਾ ਕਿਤੇ ਦੁਬਾਰਾ ਉਹ ਰੀਕੈਪ ਐਂ ਲੱਗਦਾ ਕਿ ਰੀਕੈਪ ਹੀ ਚੱਲ ਰਿਹਾ ਉਹ ਨਜ਼ਰ ਆ ਰਿਹਾ?
ਅਸਲ ਉਸ ਵੇਲੇ ਤਾਂ ਬਾਈ ਜੀ ਬਹੁਤ ਹੀ ਇੱਕ ਸਿੰਪਲ ਜਿਹੀ ਚੋਣ ਸੀ। ਗੁਰਦੁਆਰਾ ਸਾਹਿਬ ਵਿੱਚ ਜਾਂਦੇ ਰਹਿੰਦੇ ਸੀ, ਮਾਈਕ ਵੀ ਉੱਥੇ ਲੱਗਿਆ ਅਤੇ ਇਕੱਠ ਸਾਰੇ ਪਿੰਡ ਦਾ ਹੁੰਦਾ ਸੀ। ਮੈਂ ਉਹ ਤਾਂ ਇੱਕ ਵੱਖਰੀ ਕਿਸਮ ਦੀ ਚੋਣ ਸੀ। ਇਹ ਤਾਂ ਦਸ ਵਜੇ ਬੰਦ ਹੋ ਜਾਂਦੀ ਹੈ, ਅਸੀਂ ਤਾਂ ਡੇਢ ਦੋ ਵਜੇ ਜਥੇਦਾਰ ਜੀ ਉਹਨੂੰ ਬੰਦ ਕਰਦੇ ਸਨ। ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ। ਉਹ ਦਿਨ ਤਾਂ ਸ਼ਾਇਦ ਦੁਬਾਰਾ ਕਿਸੇ ਵੀ ਵਿਅਕਤੀ 'ਤੇ ਨਹੀਂ ਆ ਸਕਣੇ।
ਲੋਕਾਂ 'ਚ ਜਾ ਰਹੇ ਹੋ, ਵਾਅਦੇ ਕੀ ਕਰ ਰਹੇ ਹੋ, ਦਾਅਵੇ ਕੀ ਕਰ ਰਹੇ ਹੋ? ਕਿਉਂਕਿ ਹੁਣ ਤੁਸੀਂ ਵਿਧਾਨ ਸਭਾ ਨਹੀਂ ਪਾਰਲੀਮੈਂਟ ਦੇ ਵਿੱਚ ਜਾਣਾ ਹੈ, ਪਾਰਲੀਮੈਂਟ 'ਚ ਮੁੱਦੇ ਚੁੱਕਣੇ ਨੇ, ਤਾਂ ਇੱਥੋਂ ਦੇ ਲੋਕਾਂ ਨੂੰ, ਬਠਿੰਡਾ ਵਾਸੀਆਂ ਨੂੰ ਤੁਸੀਂ ਕੀ ਕਹਿ ਰਹੇ ਹੋ? ਕਿਉਂਕਿ ਇੱਕ ਪਾਸੇ ਤੁਹਾਡੇ ਸਾਹਮਣੇ ਹਰਸਿਮਰਤ ਕੌਰ ਬਾਦਲ ਵੀ ਨੇ, ਜਿਹੜੇ ਤਿੰਨ ਵਾਰ ਐਮਪੀ ਰਹਿ ਚੁੱਕੇ ਨੇ ਔਰ ਉਹਨਾਂ ਨੇ ਇੱਕ ਵਾਰ ਫੇਰ ਤੋਂ ਜਿਹੜੀ ਹੈ ਇੱਥੋਂ ਦੀ ਪਾਰੀ ਖੇਡਣੀ ਹੈ, ਤਾਂ ਹਰਸਿਮਰਤ ਬਾਦਲ ਉਹਨਾਂ ਦੇ ਕੰਮਾਂ ਦੇ ਸਾਹਮਣੇ ਤੁਸੀਂ ਆਪਣੇ ਕੀ ਵਾਅਦੇ ਕਰ ਰਹੇ ਹੋ, ਦਾਅਵੇ ਕਰ?
ਹਰਸਿਮਰਤ ਤਿੰਨ ਵਾਰੀ ਐਮਪੀ ਰਹੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਜੇ ਉਹਨਾਂ ਦੇ ਕੰਮਾਂ ਦੀ ਗੱਲ ਹੋਈ ਹੁੰਦੀ ਤਾਂ ਪਹਿਲੀ ਵਾਰ ਇੱਕ ਲੱਖ ਵੀਹ ਹਜ਼ਾਰ 'ਤੇ ਜਿੱਤੇ ਸੀ, ਦੂਸਰੀ ਵਾਰ ਉਹ ਅਠਾਰਾਂ ਹਜ਼ਾਰ 'ਤੇ ਆ ਗਏ ਸੀ, ਇੱਕ ਲੱਖ ਵੋਟ ਥੱਲੇ ਆ ਗਏ ਸੀ। ਹਾਲਾਂਕਿ ਨਾਲ bjp ਹੋਇਆ ਕਰਦੀ ਸੀ, ਐਤਕੀ ਤਾਂ ਉਹ ਵੀ ਨਹੀਂ ਨਾਲ, ਅਤੇ ਉਹਨਾਂ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ। ਇਹਨਾਂ ਦੇ ਸਾਰੇ ਸਾਥੀ ਜਿਹੜੇ ਪੁਰਾਣੇ, ਚਾਹੇ ਮਲੂਕਾ ਸਾਹਿਬ ਸੀ ਉਹ ਵੀ ਪਾਸੇ ਹੋ ਗਏ ਹੈ, ਚਾਹੇ ਸਰੂਪ ਸਿੰਗਲਾ ਜਿਹੜੇ ਇਹਨਾਂ ਦੇ ਪਿਛਲੀ ਵਾਰ ਵੀਹ ਬਾਈ 'ਚ ਹੀ ਉਹ ਉਮੀਦਵਾਰ ਸੀ ਅਕਾਲੀ ਦਲ ਦੇ, ਉਹ ਵੀ ਪਾਸੇ ਹੋ ਗਏ। ਅਕਾਲੀ ਦਲ ਦਾ ਉਮੀਦਵਾਰ ਜੀਤ ਮਹਿੰਦਰ ਸੀ, ਉਹ ਵੀ ਪਾਸੇ ਹੋ ਗਏ। ਬਹੁਤ ਵੱਡਾ ਖੋਰਾ। ਔਰ ਜਿਹੜੀ ਵੱਡੀ ਕਈ ਵਾਰੀ ਬੰਦੇ ਸਰੂਰ 'ਚ ਹੋ ਜਾਂਦੇ ਆ ਸਿਆਸਤ ਦੇ ਵਿੱਚ ਵੀ ਕੋਈ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਤਾਂ ਜਦੋਂ ਕਿਸਾਨਾਂ ਦਾ ਮਸਲਾ ਆਇਆ ਸੀ, ਜਿੱਥੇ ਮੋਦੀ ਦੀ ਸਰਕਾਰ ਨੇ ਕਿਸਾਨਾਂ ਖਿਲਾਫ, ਜੇ ਕਹੀਏ ਕਿਸਾਨਾਂ ਦਾ ਗੋਲ ਗਲ ਘੁੱਟਣ ਲਈ ਤਿੰਨ ਕਾਨੂੰਨ ਲਿਆਂਦੇ, ਉਹਦੇ 'ਚ ਬੀਬੀ ਹਰਸਿਮਰਤ ਹੋਰਾਂ ਨੇ ਵੀ ਪੂਰੀ ਗਵਾਹੀ ਦਿੱਤੀ ਸੀ ਔਰ ਉਸ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਦਰੁਸਤ ਕਿਹਾ ਸੀ, ਉਸ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ। ਉਹਨਾਂ ਦੀ ਤਿੰਨਾਂ ਦੀ ਕਿਤੇ ਤੁਸੀਂ ਵੀਡੀਓ ਵੇਖ ਲਓ, ਇਹ ਚੱਲਦੀ ਸੀ।
ਹਾਲਾਂਕਿ ਬਾਅਦ ਦੇ ਵਿੱਚ ਉਹ ਜ਼ਰੂਰ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਤਾਂ ਸਾਂਝ ਵੀ ਇਸ ਕਰਕੇ ਛੱਡੀ, ਅਸੀਂ ਤਾਂ ਮੰਤਰੀਆਂ ਮੰਤਰੀ ਪਦ ਦਾ ਅਹੁਦਾ ਵੀ ਜਿਹੜਾ ਹੈ ਉਸ ਨੂੰ ਵੀ ਲੱਤ ਮਾਰ ਦਿੱਤੀ, ਔਰ ਕਹਿੰਦੇ ਹੁਣ ਵੀ ਇਸ ਵਾਰ ਵੀ ਕਹਿੰਦੇ ਅਸੀਂ alliance bjp ਨਾਲ ਇਸ ਕਰਕੇ ਨਹੀਂ ਕੀਤਾ ਕਿਉਂਕਿ ਸਾਡਾ alliance bjp ਨਾਲ।
ਮੈਂ ਇਹਨਾਂ ਨੇ ਤਰਲਾ ਬਹੁਤ ਲਿਆ, bjp ਵਾਲਿਆਂ ਨੇ ਆਪ ਨਹੀਂ ਕੀਤਾ। ਉਹ ਸਮਝਦੇ ਆ ਵੀ ਪੰਜਾਬ ਦੀ ਕਿੱਡੀ ਗੱਲ ਆ, ਸਾਰੇ ਹਿੰਦੁਸਤਾਨ 'ਚ ਸਾਡੀ ਗੱਲ, ਇਹਨਾਂ ਨਾਲ ਰਲਾਂਗੇ, ਪਤਾ ਨਹੀਂ ਸਾਡੀ ਕਿੰਨੀ ਕੁ ਰਹੂ ਕਿ ਨਾ ਰਹੂ।
ਪਹਿਲਾਂ ਉਹਨਾਂ 'ਚ ਪੇਸ਼ ਹੋਏ ਕਿ ਨਹੀਂ ਹੋਏ, ਉਹਨਾਂ ਦਾ ਸਮਰਥਨ ਕੀਤਾ ਕਿ ਨਹੀਂ ਕੀਤਾ, ਉਹਨਾਂ ਦੇ ਵਾਸਤੇ ਰੀਲਾਂ ਪਾਈਆਂ ਕਿ ਨਹੀਂ ਪਾਈਆਂ, ਇਹ ਤਾਂ ਪਾਈਆਂ ਨਾ। ਬਾਅਦ ਵਿੱਚ ਅਸਤੀਫਾ ਦਿੱਤਾ, ਜਦੋਂ ਕਿਸਾਨਾਂ ਨੇ ਦਬਾਅ ਹੀ ਇੰਨਾ ਬਣਾ ਲਿਆ ਵੀ ਜਦੋਂ ਘਰੋਂ ਨਿਕਲਣਾ ਜੋਗੇ ਰਹੇ ਤਾਂ ਉਹਨੂੰ ਅਸਤੀਫਾ ਦੇਣਾ ਪੈਣਾ ਸੀ।
ਖੁੱਡੀਆਂ ਸਾਹਿਬ, ਇਸ ਵਾਰ ਲੱਗਦਾ ਨਹੀਂ ਤੁਹਾਡੇ ਵਾਸਤੇ ਵੀ ਇੱਕ ਇੱਕ ਵਾਰ ਫੇਰ ਤੋਂ ਹੀ ਵੱਡਾ ਚੈਲੰਜ ਹੈ, ਜਿੱਥੇ ਪਹਿਲਾਂ ਤੁਸੀਂ ਬਾਦਲਾਂ ਦਾ ਕਿਲ੍ਹਾ ਢਾਇਆ, ਕਿਉਂਕਿ ਲੰਬੀ ਹਰਾਉਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਸੀ, ਤੁਸੀਂ ਉਹ ਜਿੱਤ ਹਾਸਲ ਕੀਤੀ, ਔਰ ਹੁਣ ਇੱਕ ਵਾਰ ਫੇਰ ਤੋਂ lok sabha ਹਲਕਾ ਬਠਿੰਡਾ ਵੀ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ, ਤਾਂ ਲੱਗਦਾ ਕਿ ਇੱਕ ਵਾਰ ਫੇਰ ਤੋਂ ਸੇਮ ਉਹੀ ਚੁਣੌਤੀ ਬਾਈ ਵਾਲੀ ਹੈ?
ਚੁਣੌਤੀ ਤਾਂ ਹਰੇਕ election ਹੀ ਹੋਇਆ ਕਰਦਾ। ਮੈਂ ਸਮਝਦਾ ਉਸ ਤਰ੍ਹਾਂ ਦੀ ਚੁਣੌਤੀ ਹੈ। election ਨੂੰ ਕਦੇ ਵੀ ਐ ਨਹੀਂ ਸਮਝਣਾ ਚਾਹੀਦਾ ਵੀ ਇਹ ਬੜਾ ਸੌਖੀ ਜਿਹੀ ਗੱਲ ਹੈ। ਅਸੀਂ ਆਪਦੀ ਗੱਲ ਲੋਕਾਂ ਵਿੱਚ ਲੈ ਕੇ ਜਾਂਦੇ ਹਾਂ, ਲੋਕਾਂ ਵੱਲੋਂ ਪਿਆਰ ਮਿਲਦਾ। ਮੈਨੂੰ ਇਹ ਯਕੀਨ ਹੈ ਵੀ ਜੋ ਲੰਬੀ 'ਚ ਹੋਇਆ ਸੀ ਉਹੀ ਬਠਿੰਡੇ 'ਚ ਹੋਊਗਾ।
ਔਰ ਜੇ ਇੱਦਾਂ ਹੁੰਦਾ ਹੈ, ਲੰਬੀ 'ਚ ਜੋ ਹੋਇਆ ਉਹ ਬਠਿੰਡੇ ਦੇ ਵਿੱਚ ਨਜ਼ਰ ਆਉਂਦਾ ਹੈ, ਤਾਂ ਦੁਬਾਰਾ ਫੇਰ ਲੰਬੀ ਤੁਹਾਡੇ ਵਾਸਤੇ ਫਤਿਹ ਕਰਨੀ ਸੌਖੀ ਰਹੂਗੀ? ਲੱਗਦਾ ਕਿ ਸੀਟ ਦੁਬਾਰਾ ਲੰਬੀ 'ਚ ਕੱਢ ਲਓਗੇ?
ਜਿਹੜੀ ਹੁਣ ਦੀ ਲੜਾਈ ਹੈ, ਪਹਿਲਾਂ ਇਸ ਨੂੰ ਲੜ ਲਈਏ, ਬਾਅਦ 'ਚ ਜਦੋਂ ਉਹ ਆਊਗੀ ਤੇ ਉਹਦੇ ਵਾਸਤੇ ਵੀ ਪੂਰੀ ਤਿਆਰੀ ਰੱਖਾਂਗੇ।
ਅੱਜ ਅੰਮ੍ਰਿਤਾ ਵੜਿੰਗ ਉਹਨਾਂ ਦਾ ਬਿਆਨ ਸੁਣ ਰਹੇ ਸੀਗੇ, ਉਹ ਕਹਿੰਦੇ ਕਿ ਮੈਂ ਪੰਜੇ ਦੇ ਲਈ ਵੋਟ ਮੰਗਣ ਆਈ ਹਾਂ, ਪੰਜਾ ਉਹ ਜਿਹੜਾ ਗੁਰੂ ਨਾਨਕ ਦਾ ਪੰਜਾ ਸੀ, ਔਰ ਉਹ ਕਹਿੰਦੇ ਕਿ ਇਹ ਪੰਜਾ ਗੁਰੂਆਂ ਦਾ ਪੰਜਾ ਹੈ, ਇਸੇ ਕਰਕੇ ਕਾਂਗਰਸ ਨੇ ਵੀ ਇਹ ਪੰਜਾ ਤਾਂ ਚੋਣ ਆਪਣਾ ਨਿਸ਼ਾਨ ਚੁਣਿਆ। ਕਿਵੇਂ ਵੇਖਦੇ ਹੋ ਇਸ ਬਿਆਨ ਨੂੰ?
ਜੇ ਮੈਂ ਕਹਾਂ ਇੱਕ ਔਰਤ ਦੇ ਨਾਂ 'ਤੇ amrita warring ਬੱਚੀ ਹੈ ਸਾਡੇ ਲਈ ਤਾਂ ਤੋ ਪਰੰਤੂ ਜੇ ਬਹੁਤਾ ਬੋਲਣ ਨਾਲ ਵੱਡਾ ਕੋਈ ਸਿਆਸਤਦਾਨ ਨਹੀਂ ਬਣ ਸਕਦਾ। ਅਸਲ ਵਿੱਚ ਇਹੋ ਜਿਹੜੀਆਂ ਗੱਲਾਂ ਇਹ ਬਹੁਤ ਉੱਚੀਆਂ ਤੇ ਸੁੱਚੀਆਂ ਜਿਹੜੀਆਂ ਜਿਹੜੀਆਂ ਹਨ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਉਹਨਾਂ ਦੇ ਪੰਜੇ ਦੀ ਗੱਲ ਤਾਂ ਵੱਖਰੀ ਸੀ। ਇਹਨੂੰ ਜੇ ਬਚਕਾਨਾ ਬਿਆਨ ਦੇਣੇ ਜਿਹਦੇ ਨਾਲ ਆਪਣੇ ਆਪ ਨੂੰ ਉਸ ਬਰਾਬਰਤਾ 'ਚ ਲੈ ਜਾਣਾ ਕੋਈ ਸਿਆਣੀਆਂ ਗੱਲਾਂ ਨਹੀਂ। ਉਹ ਜਿਹੜੀ ਜਿਸ ਤਰ੍ਹਾਂ ਗੱਲਾਂ ਕਰਦੇ ਆ ਵੀ ਇਹ ਬਾਬੇ ਨਾਨਕ ਦਾ, ਇਹ ਮਹਾਂਵੀਰ ਦਾ ਪੰਜਾ, ਇਹ ਫਲਾਨਿਆਂ ਦਾ ਪੰਜਾ ਹੈ, ਕਿਉਂਕਿ ਪੰਜੇ 'ਤੇ ਪੰਜੇ ਨੇ ਲੋਕਾਂ ਨਾਲ ਧੋਖਾ ਵੀ ਵੱਡਾ ਕੀਤਾ। ਇੱਕ ਜੂਨ ਨੂੰ ਵੋਟਾਂ ਪੈਣੀਆਂ, ਪੰਜਾਬ ਦੇ ਲੋਕ ਇੱਕ ਜੂਨ ਨੂੰ ਕਿਹੜੇ ਮੂਡ 'ਚ ਹੁੰਦੇ ਆਪਾਂ ਸਾਰੇ ਜਾਣਦੇ ਹਾਂ।
ਹਾਲਾਂਕਿ ਉਦੋਂ ਬਾਰ-ਬਾਰ ਇਹ ਸਵਾਲ ਵੀ ਹੁੰਦੇ ਨੇ, ਚੁਰਾਸੀ ਦੀ ਜਦੋਂ ਗੱਲ ਕਰਦੇ ਹਾਂ ਆਪਾਂ ਤਾਂ ਕਾਂਗਰਸ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਸਵਾਲ ਆਉਂਦੇ ਨੇ ਕਿ ਕਿਵੇਂ ਉਹਨਾਂ ਨੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਜਿਸ ਤਰੀਕੇ ਨਾਲ ਜਾ ਕੇ ਟੈਂਕ ਤੱਕ ਵਾੜ ਦਿੱਤੇ ਔਰ ਜੋ ਕਤਲੇਆਮ ਉੱਥੇ ਕੀਤਾ, ਜੋ ਨਸਲਕੁਸ਼ੀ ਕੀਤੀ, ਤਾਂ ਲੱਗਦਾ ਕਿ ਇਹ ਬਿਆਨ ਗਲਤ ਸੀ ਔਰ ਇਹਨਾਂ ਨੂੰ ਇਸ ਦੇ ਉੱਤੇ ਮਾਫੀ ਵੀ ਮੰਗਣੀ ਚਾਹੀਦੀ।
ਕਈ ਵਾਰੀ ਨਾ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ, ਉਹ ਦਿਨ ਪੰਜਾਬ 'ਚ ਇੱਕ ਵਾਰੀ ਜਿਹੜੇ ਹਿਰਦੇ ਵਲੂੰਧਰੇ ਗਏ ਸੀ ਸਾਰੇ, ਕੋਈ ਕਿਸੇ ਪਾਰਟੀ ਨਾਲੋਂ ਕਿਤੇ ਵੀ ਹੋਵੇ, ਉਹ ਇਸ ਗੱਲ ਨੂੰ ਜ਼ਰੂਰ ਮਨ 'ਤੇ ਲਾਉਂਦਾ ਜਦੋਂ ਉਹ ਦਿਨ ਆ ਜਾਂਦੇ ਆ ਵੀ ਸਾਡੇ ਨਾਲ ਪੰਜਾਬ ਨਾਲ, ਸਿੱਖ ਪੰਥ ਨਾਲ ਬਹੁਤ ਵੱਡਾ ਧੱਕਾ ਹੋ ਗਿਆ ਸੀ।
ਖੁੱਡੀਆਂ ਸਾਹਿਬ, ਤੁਹਾਡੇ ਤੱਕ ਵੀ ਇਹ ਚਰਚਾ ਪਹੁੰਚੀ ਹੋਊਗੀ ਔਰ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਚਰਚਾ ਹੈ, ਪੋਲੀਟੀਕਲ ਪਾਰਟੀਆਂ ਦੇ ਵਿੱਚ ਚਰਚਾ ਹੈ। ਕਹਿੰਦੇ ਕਿ ਬਠਿੰਡੇ ਵਾਲੀ ਸੀਟ ਦੇ ਉੱਤੇ ਕਾਂਗਰਸ ਤੇ ਬਾਦਲਾਂ ਦਾ ਸਮਝੌਤਾ ਹੋ ਗਿਆ। ਕਹਿੰਦੇ ਕਿ ਕਮਜ਼ੋਰ ਉਮੀਦਵਾਰ ਐਲਾਨਿਆ ਹੈ, ਇੱਥੋਂ ਦੀ ਉਮੀਦਵਾਰ ਕਮਜ਼ੋਰ ਦਿੱਤਾ। ਰਾਜਾ ਵੜਿੰਗ ਪਹਿਲਾਂ ਆਪਣੀ ਪਤਨੀ ਨੂੰ ਲੜਾਉਣਾ ਚਾਹੁੰਦੇ ਸੀਗੇ, ਆਪ ਨਹੀਂ ਲੜੇ, ਜੀਤ ਮਹਿੰਦਰ ਸਿੱਧੂ ਨੂੰ ਲੜਾ ਦਿੱਤਾ। ਤੁਹਾਨੂੰ ਲੱਗਦਾ ਕਿ ਵਾਕਈ ਕੋਈ ਸਮਝੌਤਾ ਹੋਇਆ?
ਵੇਖੋ ਜੀ, ਮੈਂ ਕਿਸੇ ਵੀ ਉਮੀਦਵਾਰ ਨੂੰ ਕਮਜ਼ੋਰ ਨਹੀਂ ਕਹਿੰਦਾ, ਕਿਉਂਕਿ ਹਰ ਇੱਕ ਦੀ ਆਪਣੀ ਵੱਡੀ ਉਮੀਦ ਹੁੰਦੀ ਹੈ, ਪਰੰਤੂ ਜਿਹੜੀ ਇਹ ਚਰਚਾ ਹੈ ਇਹਦੇ 'ਚ ਜ਼ਰੂਰ ਲੱਗਦਾ ਕਿ ਪਹਿਲਾਂ ਰਾਜਾ ਵੜਿੰਗ ਇੱਥੇ ਲੜਨ ਨੂੰ ਫਿਰਦੇ ਸੀ, ਹੁਣ ਉਹ ਲੁਧਿਆਣੇ ਚਲੇ ਗਏ ਅਤੇ ਲੁਧਿਆਣੇ ਅਕਾਲੀ ਦਲ ਕਿਹਨੂੰ ਉਮੀਦਵਾਰ ਬਣਾਉਂਦਾ?
ਰਣਜੀਤ ਸਿੰਘ ਢਿੱਲੋਂ ਨੂੰ ਉਹਨਾਂ ਨੇ ਮੈਦਾਨ 'ਚ ਉਤਾਰਿਆ।
ਸ਼ਰਨਜੀਤ ਢਿੱਲੋਂ,
ਰਣਜੀਤ ਰਣਜੀਤ ਕੋਈ ਢਿੱਲੋਂ ਹੈਗੇ।
ਆਹੀ ਗੱਲ ਹੈ, ਪਤਾ ਨਹੀਂ ਕਿਸ ਤਰ੍ਹਾਂ ਦੀ ਕਿਵੇਂ ਚੋਣ ਕਰਦੇ ਆ, ਮੈਨੂੰ ਤਾਂ ਇਸ ਬਾਰੇ ਬਹੁਤਾ ਪਤਾ ਨਹੀਂ। ਪਰ ਮੈਂ ਇਹ ਕਹਿੰਦਾ ਨਾ ਵੀ ਇਹ ਜਿਹੜੇ ਇੰਟਰਨਲ ਜੇ ਸਮਝੌਤੇ ਹੁੰਦੇ ਆ, ਕੋਈ ਬਾਹਲੇ ਵੱਡੇ ਫਾਇਦੇਮੰਦ ਨਹੀਂ ਹੁੰਦੇ। ਜਿਹੜੀ ਜਨਤਾ ਦਾ ਇੱਕ ਬਹੁਤ ਵੱਡਾ ਜੱਜ ਹੈ, ਇਹਨੂੰ ਗਵਾਹੀਆਂ ਗੁਈਆਂ ਦੇਣ ਦੀ ਲੋੜ ਨਹੀਂ ਪੈਂਦੀ, ਇਹ ਆਪ ਹੀ ਆਪਦੀ ਨਜ਼ਰ ਨਾਲ ਚੈੱਕ ਕਰ ਲੈਂਦਾ ਤਾਂ ਉਹਨਾਂ ਦਾ ਫੈਸਲਾ ਬਹੁਤ ਵੱਡਾ ਹੁੰਦਾ, ਤੋ ਉਹ ਫੈਸਲਾ ਉਹਨਾਂ ਲੋਕਾਂ ਨੇ ਕਰਨਾ ਹੁੰਦਾ।
ਅੱਜ ਜਿਹੜੇ ਤੁਸੀਂ ਪਿੰਡ ਦੇ ਵਿੱਚ ਆਏ, ਇਸੇ ਪਿੰਡ ਦੇ ਵਿੱਚ ਹੰਸਰਾਜ ਹੰਸ ਵੀ ਕਹਿੰਦੇ ਆਏ ਸੀ ਤੇ ਘਰੇ ਹੀ ਡੱਕ ਲਿਆ ਸੀ ਕਿਸਾਨਾਂ ਨੇ, ਪ੍ਰਚਾਰ ਤੱਕ ਨਹੀਂ ਕਰਨ ਦਿੱਤਾ, ਬੋਲਣ ਤੱਕ ਨਹੀਂ ਦਿੱਤਾ। ਹਾਲਾਂਕਿ ਤੁਹਾਡੇ ਸਾਹਮਣੇ ਵੀ ਉਹ ਸਿਚੁਏਸ਼ਨ ਸੀਗੀ, ਤੁਹਾਡੇ ਨਾਲ ਵੀ ਗੱਲਬਾਤ ਹੋਈ, ਪਰ ਤੁਸੀਂ ਬੜੇ ਸ਼ਾਂਤ ਤਰੀਕੇ ਨਾਲ ਉਹਨਾਂ ਨੂੰ ਉੱਥੋਂ ਦੀ ਗੱਲਾਂ ਦੇ ਜਵਾਬ ਦੇ ਕੇ ਉੱਥੋਂ ਦੀ ਭੇਜ ਦਿੱਤਾ। ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ, ਤੁਹਾਡੇ ਵੱਲੋਂ ਫਿਰ ਉਹਨਾਂ ਨਾਲ ਕੀ ਗੱਲਬਾਤ ਹੁੰਦੀ ਹੈ, ਕਿਵੇਂ ਉਹਨਾਂ ਨੂੰ ਠੰਡਾ ਕਰਦੇ ਹੋ?
ਇਹ ਮੈਨੂੰ ਮੈਨੂੰ ਵੇਖੋ, ਕਿਸਾਨ ਮੇਰੇ ਚੋਂ, ਮੈਂ ਵੀ ਛੋਟਾ ਕਿਸਾਨ ਹਾਂ, ਮੈਨੂੰ ਤਿੰਨ ਚਾਰ ਥਾਵਾਂ 'ਤੇ ਅੱਜ ਕਿਸਾਨ ਭਰਾ ਮਿਲੇ ਔਰ ਉਹਨਾਂ ਨੇ ਕਿਹਾ ਵੀ ਪਹਿਲਾਂ ਅਸੀਂ ਗੱਲਬਾਤ ਕਰਨੀ ਹੈ ਜਾਂ ਬਾਅਦ ਵਿੱਚ ਸਾਡੀ ਗੱਲਬਾਤ ਸੁਣ ਕੇ। ਮੈਂ ਜਦੋਂ ਟਾਈਮ ਦੇ ਦਿਓ ਆ ਜਾਓ। ਤਾਂ ਉਹਨਾਂ ਨੇ ਹਰੇਕ ਥਾਂ ਆ ਕੇ ਜਿਹੜੇ ਆਪਦੇ ਸਵਾਲ ਰੱਖੇ, ਮੈਂ ਇੰਨੀ ਜਿਹੜੀ ਮੇਰੀ ਮੱਤ ਬੁੱਧੀ ਆ ਉਸ ਮੁਤਾਬਕ ਮੈਂ ਉਹਨਾਂ ਦੇ ਜਵਾਬ ਦਿੰਦਾ ਰਿਹਾ। ਅਤੇ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਪਰਚਾ ਪਾਉਣਾ ਤੁਹਾਡਾ ਫਰਜ਼ ਹੈ, ਜਵਾਬ ਦੇਣਾ ਮੇਰਾ ਫਰਜ਼ ਹੈ, ਇਹ ਨਹੀਂ ਪਤਾ ਮੇਰੇ ਨੰਬਰ ਦਸ ਹੋਣਗੇ, ਵੀਹ ਹੋਣਗੇ, ਚਾਲੀ ਹੋਣਗੇ, ਸੌ ਹੋ ਜਾਣਗੇ।
ਮੰਗਾਂ ਕੀ ਨੇ ਕਿਸਾਨਾਂ ਦੀਆਂ? ਲੋਕਾਂ ਦੇ ਮੁੱਦੇ ਲੈ ਕੇ ਤੁਹਾਡੇ ਨਾਲ ਸਵਾਲ ਜਵਾਬ ਕਰਦੇ ਨੇ ਜਾਂ ਫਿਰ ਕਿਸਾਨੀ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਵਾਲ ਜਵਾਬ ਹੁੰਦੇ ਨੇ?
ਨਹੀਂ ਹੈ ਤਾਂ ਜਿਹੜੀਆਂ ਵੇਖੋ ਕਿਸਾਨੀ ਮੁੱਦੇ ਨੇ, ਉਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਵੇਂ ਪਿਛਲੇ ਦਿਨੀ ਫਸਲ 'ਤੇ ਗੜੇਮਾਰ ਹੋ ਗਈ, ਉਹਦੇ ਵਿੱਚ ਮੇਰੇ ਵੱਲੋਂ ਪੂਰਾ ਮੈਂ ਉੱਦਾਂ ਵੀ ਭਰੋਸਾ ਦਿੱਤਾ ਸੀ।
ਮੁਆਵਜ਼ੇ ਨੂੰ ਲੈ ਕੇ ਵੱਡੇ ਤੌਰ
ਇਹ ਕੋਰਟ ਤੋਂ ਬਾਅਦ ਮੈਂ ਮੈਂ ਕਿਉਂਕਿ ਜਦੋਂ election ਕਮਿਸ਼ਨ ਔਰ ਮੈਂ ਤਾਂ election ਹੀ ਲੜ ਰਿਹਾ, ਉਹਦੇ 'ਚ ਮੈਂ ਕੋਈ ਵਿੱਚ ਕਾਰਵਾਈ ਨਹੀਂ ਕਰ ਸਕਦਾ। ਜੇ ਨਾ ਹੋਵੇ election ਤਾਂ ਉਸ ਵੇਲੇ ਮਿਨਿਸਟਰੀ ਜ਼ਰੂਰ ਕਰ ਸਕਦੀ ਹੁੰਦੀ ਹੈ। ਅਤੇ ਜ਼ਰੂਰ ਉਹਨਾਂ ਨੂੰ ਭਰੋਸਾ ਦਿੱਤਾ ਵੀ ਇਹ ਜਿਹੜਾ ਹੋਇਆ ਨੁਕਸਾਨ ਆ, ਉਹਦੀਆਂ ਗਰਦੌਰੀਆਂ ਹੋ ਗਈਆਂ, ਬਾਅਦ ਵਿੱਚ ਸਾਰਾ ਕੁਛ ਜਿਹੜਾ ਸਰਕਾਰ ਵੱਲੋਂ ਬਣਦਾ ਮੁਆਵਜ਼ਾ ਦੇਵਾਂਗੇ।
ਬਠਿੰਡਾ ਦੀ ਜੇ ਮੈਂ ਗੱਲ ਕਰਾਂ, ਜਿਵੇਂ ਮੈਂ ਪਹਿਲਾਂ ਵੀ ਮੇਰਾ ਇਹ ਸਵਾਲ ਸੀਗਾ, ਸਰਕਾਰ ਦੀਆਂ ਉਪਲਬਧੀਆਂ ਲੈ ਕੇ ਜਾ ਰਹੇ ਹੋ ਜਾਂ ਬਠਿੰਡੇ ਵਾਸਤੇ ਕੁਝ ਖਾਸ ਵੀ ਤੁਸੀਂ ਐਲਾਨ ਕਰ ਰਹੇ ਹੋ? ਜੇ ਇੱਥੋਂ ਦੀ ਜਿੱਤਦੇ ਹੋ ਤਾਂ ਕੁਝ ਵੱਖਰਾ ਕਰੋਗੇ, ਜਾਂ ਫਿਰ ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ ਤੁਸੀਂ ਉਹਨਾਂ ਨੂੰ ਹੀ ਲੈ ਕੇ ਲੋਕਾਂ ਦੇ ਵਿੱਚ?
ਦੇਖੋ, ਸਰਕਾਰ ਦੋ ਕੁ ਸਾਲ ਦਾ ਥੋੜ੍ਹਾ ਸਮਾਂ ਜਿਹੜਾ ਸਰਕਾਰ ਨੇ ਲੋਕਾਂ ਵਿੱਚ ਆਏ ਹੈ। ਪਹਿਲਾਂ ਜਿਹੜਾ ਸਰਕਾਰਾਂ ਬਹੁਤ ਲੰਮੇ ਸਮੇਂ ਤੋਂ ਬਣਦੀਆਂ, ਜਿਹੜਾ ਤਾਣਾ ਬਾਣਾ ਆਪਾਂ ਸਾਰੇ ਜਾਣਦੇ ਬਹੁਤ ਉਲਝਿਆ, ਉਹਨੂੰ ਠੀਕ ਕਰਨਾ ਔਰ ਉਹਦੇ 'ਚੋਂ ਫਿਰ ਤਰੱਕੀ ਵੱਲ ਵੀ ਜਾਣਾ, ਨਵੇਂ ਕੰਮ ਦੀ ਵੀ ਸ਼ੁਰੂਆਤ ਕਰਨੀ, ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਹਿੱਸੇ ਆਇਆ। ਪਹਿਲੀ ਗੱਲ ਜਿਹੜੀ ਬਹੁਤ ਵੱਡਾ ਮੀਲ ਪੱਥਰ ਹੈ ਜਿਹੜਾ ਨੌਕਰੀਆਂ ਸ਼ੁਰੂਆਤ ਕਰ ਦੇਣੀ ਔਰ ਉਹਦੇ ਵਿੱਚ ਲੋਕਾਂ ਨੂੰ ਕਾਬਲੀਅਤ 'ਤੇ ਮਿਲਣੀ, ਕੋਈ ਹੇਰਾਫੇਰੀ ਨਾ ਹੋਣੀ, ਇਹ ਵੀ ਪੰਜਾਬ ਵਾਸੀਆਂ ਦੀ ਜਿਹੜੀ ਖੁਸ਼ਕਿਸਮਤੀ ਹੈ।
ਪਰ ਜਿਹੜੇ ਭਖਦੇ ਮੁੱਦੇ ਨੇ ਖੁੱਡੀਆਂ ਸਾਹਿਬ, ਫਿਰ ਉਹ ਭਾਵੇਂ ਨਸ਼ੇ ਦਾ ਹੋਵੇ, ਫਿਰ ਉਹ ਭਾਵੇਂ ਲਾਅ ਐਂਡ ਆਰਡਰ ਦਾ ਹੋਵੇ, ਜਾਂ ਫਿਰ ਆਪਾਂ ਉਹ ਗੱਲ ਕ੍ਰਾਈਮ ਦੀ ਕਰ ਲਈਏ, ਤਾਂ ਇਸ ਨੂੰ ਕਿਵੇਂ ਤੁਸੀਂ ਹੱਲ ਕਰ ਰਹੇ ਹੋ? ਬਠਿੰਡੇ ਦੇ ਵਿੱਚ ਵੀ ਇਹ ਮੁੱਦੇ ਅਸੀਂ ਲੋਕਾਂ 'ਚ ਵਿਚਰੇ ਤਾਂ ਲੋਕ ਕਹਿ ਰਹੇ ਸੀ ਕਿ ਇਹ ਮੁੱਦੇ ਬਹੁਤ ਅਹਿਮ ਨੇ ਔਰ ਇਸ ਦੇ ਉੱਤੇ ਹੱਲ ਹੋਣਾ ਚਾਹੀਦਾ।
ਮੇਰੀ ਇੱਕ ਬੇਨਤੀ ਸੁਣੋ, ਜਿਹੜਾ ਨਸ਼ੇ ਦਾ ਮੁੱਦਾ ਇਸ 'ਤੇ ਗੰਭੀਰ ਹੈ ਸਰਕਾਰ, ਇਹਦੇ 'ਚ ਕੋਈ ਸ਼ੱਕ ਨਹੀਂ। ਅਸੀਂ ਕਦੇ ਵੀ ਕੋਈ ਕਿਸੇ ਇਹੋ ਜਿਹੇ ਮੁਜਰਮ ਦੇ ਹੱਕ ਵਿੱਚ ਕੋਈ ਨਾ ਟੈਲੀਫੋਨ ਕੀਤਾ, ਨਾ ਕੋਈ ਉਹਨੂੰ ਇਹੋ ਜਿਹੀ ਰਿਆਇਤ ਦੇਣ ਦੇ ਹੱਕ ਵਿੱਚ ਆ। ਕਾਫੀ ਸਾਰੀ ਰਿਕਵਰੀ ਵੀ ਹੋਈ ਹੈ ਨਸ਼ਿਆਂ ਦੀ, ਪਰੰਤੂ ਇਹ ਸਮਾਜਿਕ ਬੁਰਾਈ ਹੈ ਜਿਹੜੀ ਮੈਂ ਸਮਝਦਾ ਸਾਰੇ ਰਲ ਕੇ, ਅਸੀਂ ਪੇਰੈਂਟਸ ਰਲ ਕੇ, ਲੋਕ ਰਲ, ਸਰਕਾਰ ਵੱਲੋਂ ਸਖਤੀ ਕਰਕੇ ਅਸੀਂ ਇਸ ਪੰਜਾਬ ਨੂੰ, ਆਪਦੀ ਔਲਾਦ ਨੂੰ ਇਸ ਤਰ੍ਹਾਂ ਬਚਾਉਣਾ, ਨਾ ਕਿ ਅਸੀਂ ਇੱਕ ਦੂਜੇ ਦੇ ਦੂਸ਼ਣਬਾਜ਼ੀ ਲਾ ਕੇ ਅਸੀਂ ਇੱਕ ਦੂਸਰੇ ਤੋਂ ਪਾਸੇ ਹੋਈਏ। ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ, ਇਹਨੂੰ ਮੈਂ ਇਸ ਜ਼ਿੰਮੇਵਾਰੀ ਨੂੰ ਸਮਝਦਾ, ਪਰ ਨਾਲ ਸਾਰੇ ਹੀ ਭਾਈਚਾਰੇ ਦਾ, ਸਾਰੇ ਸਮਾਜ ਦਾ ਫਰਜ਼ ਹੈ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਔਲਾਦ ਨੂੰ ਕਿਵੇਂ ਬਚਾਈਏ।
ਖੁੱਡੀਆਂ ਸਾਹਿਬ, ਕਦੀ ਸੋਚਿਆ ਸੀਗਾ ਕਿ ਪਾਰਲੀਮੈਂਟ ਚੋਣ ਵੀ ਜਿਹੜੀ ਹੈਗੀ ਆ ਉਹ ਇਸ ਤਰੀਕੇ ਨਾਲ ਕੰਟੈਸਟ ਕਰੋਗੇ? ਇੱਛਾ ਸੀਗੀ ਜਾਂ ਫਿਰ ਵਿਧਾਨ ਸਭਾ ਦੇ ਵਿੱਚ ਰਹਿਣ ਦੀ ਹੀ ਇੱਛਾ ਸੀਗੀ ਕਿ ਵਿਧਾਨ ਸਭਾ 'ਚ ਰਹਿ ਕੇ ਹਲਕੇ ਦੇ ਨਾਲ ਹੀ ਜੁੜੇ ਰਵਾਂਗੇ? ਔਰ ਉਸ ਤੋਂ ਬਾਅਦ ਜਦੋਂ ਜਿੱਤੇ ਵੀ ਔਰ ਮੰਤਰੀ ਵੀ ਬਣ ਗਏ, ਤਾਂ ਬੰਦਾ ਕਹਿੰਦਾ ਹੁੰਦਾ ਕਿ ਜਦੋਂ ਮੰਤਰੀ ਬਣ ਗਏ ਤਾਂ ਸਭ ਕੁਝ ਪ੍ਰਾਪਤ ਹੋ ਗਿਆ, ਠੀਕ ਹੈ, ਹੁਣ ਇਸ ਤੋਂ ਉੱਪਰ ਕੀ ਚਾਹੀਦਾ? ਜਾਂ ਫਿਰ ਇੱਛਾ ਸੀਗੀ ਇੱਕ ਪਾਰਲੀਮੈਂਟ ਵਾਲੀ ਵੀ?
ਅਸਲ ਵਿੱਚ ਨਾ ਜੇ ਮੈਂ ਕਹਾਂ ਵੀ ਮੈਨੂੰ ਜਦੋਂ ਐਮ ਐਲ ਏ ਬਣਾਤਾ ਸੀ ਲੰਬੀ ਦੇ ਲੋਕਾਂ ਨੇ, ਤੇ ਮੈਂ ਲੱਖ ਸ਼ੁਕਰ ਪਰਮਾਤਮਾ ਦਾ ਕਰਦਾ। ਮੈਨੂੰ ਭਗਵੰਤ ਸਿੰਘ ਮਾਨ ਹੋਰਾਂ ਨੇ ਆਪਣੀ ਵਜ਼ਾਰਤ 'ਚ ਲੈ ਲਿਆ। ਤੋਂ ਪਹਿਲੇ ਦਿਨ ਉਹਨਾਂ ਨੇ ਕਿਹਾ ਸੀ ਵੀ ਬਹੁਤ ਵੱਡਾ ਵਿਸ਼ਵਾਸ ਹੈ ਗੁਰਮੀਤ ਸਿੰਘ, ਤੁਸੀਂ ਇਸ ਤੁਹਾਡੇ ਪਿਤਾ ਜੀ ਤੋਂ ਲੈ ਕੇ ਇੱਕ ਤੁਹਾਡੀ ਲੈਗੇਸੀ ਹੈ ਅਤੇ ਇਮਾਨਦਾਰੀ ਨਾਲ ਕੰਮ, ਮੈਂ ਤਾਂ ਬਹੁਤ ਵੱਡੀ ਤਵੱਕੋ ਰੱਖਦਾ। ਮੈਂ ਉਸ ਮੇਰਾ ਨੌ ਦਸ ਮਹੀਨੇ ਦਾ ਮੈਂ ਪੂਰੀ ਇਮਾਨਦਾਰੀ ਨਾਲ ਆਪਣੀ ਵਜ਼ਾਰਤ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਫਿਰ ਜਦੋਂ ਬਾਅਦ ਵਿੱਚ ਇਹ ਗੱਲ ਕੀਤੀ ਵੀ ਬਠਿੰਡੇ ਵਾਲੀ ਚੋਣ ਤੁਸੀਂ ਲੜਨੀ ਹੈ, ਮੈਂ ਇਸ ਗੱਲ 'ਤੇ ਜ਼ਰੂਰ ਹੈ ਕਿ ਮੇਰੇ ਵਰਗਾ ਬੰਦਾ ਜਿਹੜਾ ਬਹੁਤ ਲੰਮਾ ਸਮਾਂ ਸਿਆਸਤ ਤੋਂ ਤੁਰਿਆ ਫਿਰਿਆ, ਕਿਸੇ ਨੇ ਕਦੇ ਪੁੱਛਿਆ ਨਹੀਂ ਸੀ ਵੀ ਤੈਨੂੰ ਵੀ ਕਿਤੇ ਚੋਣ ਲੜਾ ਲਈਏ। ਇੱਛਾ ਤਾਂ ਮੇਰੀ ਚੋਣ ਲੜਨ ਦੀ ਪਹਿਲਾਂ ਬਹੁਤ ਚਿਰ ਦੀ ਸੀ ਉਸ ਪਰਿਵਾਰ ਨਾਲ, ਤੋ ਇਸ ਪਾਰਟੀ ਨੇ ਮੈਨੂੰ ਸਮਾਂ ਦਿੱਤਾ, ਮੈਨੂੰ ਤਾਂ ਦੂਸਰੀ ਵਾਰ ਸਮਾਂ ਦਿੱਤਾ ਦੋ ਸਾਲਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਵਿਸ਼ਵਾਸ ਮੇਰੇ 'ਤੇ ਕੀਤਾ, ਤੋਂ ਮੈਨੂੰ ਇਸ ਗੱਲ ਦੀ ਕੋਈ ਨਹੀਂ ਵੀ ਘਬਰਾਹਟ ਹੈ, ਚੋਣ ਲੜਨ ਲਈ ਤਿਆਰ ਹਾਂ ਅਤੇ ਮੈਦਾਨ ਵਿੱਚ ਆਇਆ।
ਮੇਰਾ ਸਵਾਲ ਇਹ ਸੀ ਕਿ ਇੱਕ ਇੱਛਾ ਹੁੰਦੀ ਹੈ, ਇੱਕ ਪਾਰਲੀਮੈਂਟ ਵਾਲੀ ਇੱਛਾ ਹੁੰਦੀ ਹੈ, ਇੱਕ ਵਿਧਾਨ ਸਭਾ ਵਾਲੀ ਹੁੰਦੀ ਹੈ, ਖੁੱਡੀਆਂ ਸਾਹਿਬ ਦੇ ਜ਼ਿਆਦਾ ਨੇੜੇ ਕਿਹੜੀ ਹੈ ਉਹ?
ਵੇਖੋ, ਵਿਧਾਨ ਸਭਾ ਵਿਧਾਨ ਸਭਾ, ਪਰ ਪਾਰਲੀਮੈਂਟ ਇੱਕ ਸਾਰੇ ਦੇਸ਼ ਦੀ ਵੱਡੀ ਜਿਹੜੀ ਸਭਾ ਹੈ, ਜਿਹੜਾ ਹਾਊਸ ਹੈ, ਉਹਦੀ ਤਾਂ ਵਿਲੱਖਣ ਗੱਲ ਹੈ।
ਜਦੋਂ ਤੁਹਾਡੀ ਵੀ election ਸੀਗੀ ਤਾਂ ਹੁਣ ਦੁਬਾਰਾ ਫਿਰ ਇੱਕ ਐਮਪੀ ਦੀ ਹੁਣੇ election ਲੜ ਰਹੇ ਹੋ, ਮਿਸ ਕਰਦੇ ਹੋ ਖੁੱਡੀਆਂ ਸਾਹਿਬ ਨੂੰ, ਜਥੇਦਾਰ ਸਾਹਿਬ ਨੂੰ?
ਅਸਲ ਵਿੱਚ ਬਾਈ ਨਾ ਜਿਹੜਾ ਬਹੁਤ ਵੱਡਾ ਦੁਖਾਂਤ, ਘਰ ਵਿੱਚ ਬਹੁਤ ਵੱਡੀ ਖੁਸ਼ੀ ਆਈ, ਉਸ ਤੋਂ ਬਾਅਦ ਸਾਰਾ ਪਰਿਵਾਰ ਟੁੱਟ ਗਿਆ, ਦੁੱਖ ਵੀ ਬਹੁਤ ਵੱਡਾ ਆਇਆ। ਉਹ ਸਦਾ ਹੀ ਲਊ ਜਿੰਨਾ ਚਿਰ ਅਸੀਂ ਜਿਵਾਂਗੇ। ਜਿੰਨਾ ਜਿੰਨਾ ਦੇ ਨਾਲ, ਜੇ ਮੇਰਾ ਛੋਟਾ ਭਰਾ ਵੀ ਹੈ, ਮੈਂ ਵੀ ਆ, ਮੇਰੇ ਬੱਚਿਆਂ ਨੇ ਨਹੀਂ ਹਲੇ ਕਿ ਆਪਦੇ ਦਾਦੇ ਨੂੰ ਵੇਖਿਆ ਸੀ ਜਾਂ ਮੇਰੇ ਭਤੀਜਿਆਂ ਨੇ ਨਹੀਂ ਵੇਖਿਆ ਸੀ, ਪਰ ਉਹ ਵੀ ਸੁਣ ਕੇ ਜਦੋਂ ਕੋਈ ਗੱਲ ਹੁੰਦੀ ਵਿਰਾਗ ਨਾਲ ਹੋ ਜਾਂਦੇ ਵੀ ਬਾਪੂ ਜੀ ਹੁੰਦੇ ਤਾਂ ਪਤਾ ਨਹੀਂ ਕਿੱਥੇ ਕੀ ਗੱਲ ਹੋਣੀ ਸੀ। ਸਦਾ ਲਈ ਰਹੂਗਾ, ਉਹ ਸਾਡੇ ਲਈ ਰੋਲ ਮਾਡਲ ਵੀ ਨੇ।
ਅਜਿਹੀ ਉਹਨਾਂ ਦੀ ਕਿਹੜੀ ਗੱਲ ਹੈ ਜਿਹੜੀ ਤੁਸੀਂ ਜ਼ਿਹਨ 'ਚ ਲੈ ਕੇ ਚੱਲਦੇ ਹੋ, ਪ੍ਰਚਾਰ ਦੇ ਵਿੱਚ ਧਿਆਨ ਰੱਖਦੇ ਹੋ, ਆਪਣੀ ਸਿਆਸਤ ਦੇ ਵਿੱਚ ਧਿਆਨ ਰੱਖਦੇ ਹੋ?
ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਜਥੇਦਾਰ ਜੀ ਦਾ ਜਿਹੜਾ ਮਿਸਾਲ ਹੈ ਇਮਾਨਦਾਰੀ ਦੀ, ਔਰ ਉਹਨਾਂ ਦੇ ਇਸ ਸੰਸਾਰ 'ਤੇ ਚਲੇ ਜਾਣ ਤੋਂ ਬਾਅਦ ਵੱਡੇ ਵੱਡੇ ਵਿਦਵਾਨਾਂ ਨੇ, ਪੱਤਰਕਾਰਾਂ ਨੇ, ਲੇਖਕਾਂ ਨੇ ਬਹੁਤ ਵੱਡਾ ਇੱਕ ਐਡਾ ਰੁਤਬਾ ਦਿੱਤਾ ਹੈ ਜਿਹੜਾ ਸਿਆਸਤਦਾਨ ਦੇ ਨਾਲ ਕਦੇ ਸਿਆਸਤਦਾਨ ਤੇ ਦਰਵੇਸ਼ ਦੋ ਚੀਜ਼ਾਂ ਰਲਦੀਆਂ ਨੇ, ਪਰ ਮੇਰੇ ਪਿਤਾ ਜੀ ਨੂੰ ਇਹ ਮਿਲਿਆ।
ਦਰਵੇਸ਼ ਦਰਵੇਸ਼ ਬਹੁਤ ਘੱਟ ਲੱਗਦਾ।
ਉਸ ਨੂੰ ਦੇਖਦਿਆਂ ਮੈਂ ਵੀ ਸਿਆਸਤ ਕਰਦਾ ਅਤੇ ਮੈਂ ਇੱਥੋਂ ਤੱਕ ਜਿਹੜੇ ਮੇਰਾ ਭਤੀਜਾ ਧੀਰਾ ਉਹ ਇਹਦੇ ਵਿੱਚ ਰਾਜਨੀਤੀ ਵਿੱਚ ਸਰਗਰਮ ਰਹਿੰਦਾ, ਮੇਰਾ ਬੇਟਾ ਅਮੀਤ ਰਹਿੰਦਾ। ਮੈਂ ਉਹਨਾਂ ਨੂੰ ਇਹ ਵੀ ਵੱਡਾ ਹੋਣ ਦੇ ਨਾਤੇ ਕਹਿੰਦਾ ਹੁੰਦਾ ਵੀ ਲੋਕਾਂ ਨੇ ਪਾਵਰ ਨਾਲ ਪੋਲੀਟਿਕਸ ਚਲਾਈ ਹੈ, ਲੋਕਾਂ ਨੇ ਪੈਸੇ ਨਾਲ ਪੋਲੀਟਿਕਸ ਚਲਾਈ ਹੈ, ਆਪਣੇ ਬਾਪੂ ਨੇ ਨਿਮਰਤਾ ਨਾਲ ਅਤੇ ਇਮਾਨਦਾਰੀ ਨਾਲ ਲੋਕਾਂ ਦਾ ਦਿਲ ਜਿੱਤਿਆ। ਕਦੇ ਇਹੋ ਜਿਹੀ ਗੱਲ ਆਪਣੇ ਪਰਿਵਾਰ 'ਚੋਂ ਨਾ ਹੋਵੇ ਵੀ ਲੋਕ ਸਾਡੇ 'ਤੇ ਇਹ ਗੱਲ ਕਰਨ ਵੀ ਕਿੱਥੇ ਉਹ ਸਨ ਅਤੇ ਕਿੱਥੇ ਹੈ।
ਸਰਵਾਈਵ ਕਰਨਾ ਸੌਖਾ ਹੁੰਦਾ ਹੈ ਪੋਲੀਟੀਸ਼ਨ ਵਾਸਤੇ ਜੀ? ਜਿਵੇਂ ਤੁਸੀਂ, ਮੈਂ ਤੁਹਾਡੀ ਉੱਥੇ ਸਪੀਚ ਵੀ ਸੁਣ ਰਿਹਾ ਸੀ, ਤੁਸੀਂ ਕਿਹਾ ਪੈਸਾ ਤੇ ਸਿਆਸਤ ਨਾਲ ਨਾਲ ਚੱਲਦੀ ਹੈ। ਤੁਹਾਨੂੰ ਲੱਗਦਾ ਕਿ ਸਰਵਾਈਵਲ ਸੌਖਾ ਹੈ ਅੱਜ ਦੇ ਦੌਰ ਦੇ ਵਿੱਚ ਜਿਹੋ ਜਿਹੇ ਹਾਲਾਤ ਬਣੇ?
ਵੇਖੋ, ਜੇ ਤਾਂ ਆਪਦੀਆਂ ਲੋੜਾਂ ਵਧਾ ਲਓ ਤਾਂ ਕਿਹੋ ਜਿਹੀਆਂ ਤੋਂ, ਮੇਰਾ ਤਾਂ ਸਾਦਾ ਜਿਹਾ ਪਾਲਣ ਪੋਸ਼ਣ ਹੋਇਆ ਅਤੇ ਸਾਦਾ ਹੀ ਰੱਖਿਆ, ਅਤੇ ਮੈਂ ਆਪਦੇ ਬੱਚਿਆਂ ਨੂੰ ਵੀ ਰੱਖਿਆ ਵੀ ਆਹ ਆਪਣੀ ਜਾਇਦਾਦ ਆ, ਆਪਣਾ ਕੰਮ ਕੋਈ ਕਰਕੇ ਤੁਸੀਂ ਇੱਦੋਂ ਬਾਅਦ ਇਹਨੂੰ ਰੋਟੀ ਜਿਹੋ ਜਿਹੀ ਮਰਜ਼ੀ ਕਰ ਸਕਦੇ ਆ। ਪਰ ਮੈਂ ਸੰਤੁਸ਼ਟ ਹਾਂ ਅਤੇ ਸਰਵਾਈਵ ਕਰਨ ਦੀ ਕੋਈ ਗੱਲ ਮੈਨੂੰ ਕੋਈ ਉਹਦੇ 'ਚ ਮੈਨੂੰ ਤੀਹ ਕੁ ਸਾਲ ਲੱਗੇ ਇੱਥੋਂ ਤੱਕ ਪਹੁੰਚਣ ਦੇ।
ਸਗੋਂ ਬੱਤੀ ਲੱਗ ਗਏ। ਮੈਂ ਸੀਮਿਤ ਜਿਹੇ ਸਾਧਨ ਸੀ, ਉਹਦੇ ਨਾਲ ਹੀ ਸਿਆਸਤ ਚਲਾਈ, ਕਬੀਲਦਾਰੀ ਵੀ ਚਲਾਈ ਹੈ। ਮੈਨੂੰ ਕੋਈ ਔਖ ਜੇ ਮੈਂ ਕਹਾਂ ਨਾ, ਉਸ ਤਰ੍ਹਾਂ ਦੀ ਔਖ ਤਾਂ ਜ਼ਰੂਰ ਆਉਂਦੀ ਹੈ, ਪਰ ਮੇਰੇ ਦਿਲ ਨੂੰ ਔਖ ਨਹੀਂ ਆਈ ਵੀ ਕੋਈ ਬਾਹਲਾ ਕੁਛ ਹੋਵੇ। ਤਾਂ ਮੈਂ ਆਪਣਾ ਸਮਾਂ ਵਧੀਆ ਟਪਾਇਆ ਅਤੇ ਮੇਰੇ 'ਤੇ ਲੋਕਾਂ ਨੇ ਵਿਸ਼ਵਾਸ ਵੀ ਬਹੁਤ ਵੱਡਾ ਕੀਤਾ।
ਕਿਉਂਕਿ ਇੱਕ ਪਾਸੇ ਸੀਮਤ ਸਾਧਨ ਨੇ ਤੇ ਦੂਸਰੇ ਪਾਸੇ ਵੱਡੀਆਂ ਵੱਡੀਆਂ ਜ਼ਮੀਨਾਂ ਨੇ, ਵੱਡੇ ਵੱਡੇ ਕਾਰੋਬਾਰ ਨੇ, ਮੱਥਾ ਲਾਉਣਾ ਔਖਾ ਤਾਂ ਹੁੰਦਾ ਹੀ ਹੈ।
ਮੈਂ ਮੈਂ ਇਹੀ ਗੱਲ ਆਮ ਲੋਕਾਂ ਵਿੱਚ ਵੀ ਕਹਿਣਾ ਹੁੰਦਾ, ਇੱਕ ਪਾਸੇ ਨੋਟਾਂ ਦੀ ਗੱਲ ਅਤੇ ਇੱਕ ਪਾਸੇ ਲੋਕਾਂ ਦੀ। ਲੋਕ ਮੇਰੇ ਨਾਲ ਆ ਖੜ੍ਹੇ ਆ ਤਾਂ ਮੈਨੂੰ ਕਿਸੇ ਗੱਲ ਦਾ ਕੋਈ ਪਰਵਾਹ ਨਹੀਂ। ਮੈਂ ਇੱਕ ਖਜ਼ਾਲਾ ਗੀਤਕਾਰ ਕੋਈ ਲਿਖਦਾ, ਉਹ ਇੱਕ ਦਿਨ ਮੈਂ ਉਹਨਾਂ ਦਾ ਸੁਣੀ ਜਾਂਦਾ ਸੀ, ਉਹਨੇ ਕਿਹਾ ਵੀ ਇੱਕ ਬਾਪ ਆਪਦੇ ਪੁੱਤ ਨੂੰ ਤਾਕੀਦ ਕਰਦਾ ਵੀ ਪੁੱਤ ਤੂੰ ਬੰਦੇ ਜੋੜ ਕੇ ਰੱਖ ਲਈ, ਤੈਨੂੰ ਪੈਸੇ ਦੀ ਗੱਡੀਆਂ ਦੀ ਲੋੜ ਨਹੀਂ, ਉਹ ਆਪੇ ਆਉਂਦੀਆਂ ਫਿਰਨਗੀਆਂ। ਤੋ ਜੇ ਬੰਦੇ ਨਾਲ ਆ ਨਾ, ਤਾਂ ਪੈਸਾ ਤੇ ਗੱਡੀਆਂ ਦੀ ਕੋਈ ਲੋੜ ਨਹੀਂ ਹੁੰਦੀ।
ਧੰਨਵਾਦ ਖੁੱਡੀਆਂ ਸਾਹਿਬ ਬਹੁਤ ਬਹੁਤ ਗੱਲਬਾਤ ਦੇ ਲਈ ਔਰ ਸ਼ੁਭ ਇੱਛਾਵਾਂ ਤੁਹਾਨੂੰ ਤੁਹਾਡੀ ਚੋਣ ਦੇ ਲਈ। ਬਠਿੰਡਾ ਵਾਸੀਆਂ ਨੂੰ ਕੀ ਕਹਿਣਾ ਚਾਹੋ?
ਬਠਿੰਡਾ ਵਾਸੀ ਕਿਉਂਕਿ ਬਹੁਤ ਲੰਮੇ ਸਮੇਂ ਤੋਂ ਇੱਕ ਘਰ ਵਿੱਚ ਹੀ ਸਿਆਸਤ ਜ਼ਿਆਦਾ ਚੱਲੀ ਆ, ਉਹਨਾਂ ਨਾਲ ਜੇ ਇੱਥੋਂ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਹੀ ਬਣਦੀ ਰਹੀ ਆ, ਪਰ ਬਠਿੰਡਾ ਵਾਲੇ ਲੋਕਾਂ ਨੂੰ ਜਿਹੜੀਆਂ ਜਿੰਨਾ ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਘਰ ਵਿੱਚ ਉਹਨਾਂ ਦੇ ਚੀਫ ਮਿਨਿਸਟਰੀ ਵੀ ਸੀ, ਨਾਲ ਮੈਂਬਰ ਪਾਰਲੀਮੈਂਟ, ਨਾਲ ਕੇਂਦਰ ਵਿੱਚ ਮੰਤਰੀ ਵੀ ਸੀ, ਕੋਈ ਬਠਿੰਡੇ ਨਾਲ ਬਾਹਲਾ ਵਧੀਆ ਇਨਸਾਫ ਨਹੀਂ ਹੋ ਸਕਿਆ ਸੀ। ਮੈਂ ਕੋਸ਼ਿਸ਼ ਕਰੂੰਗਾ ਕਿ ਉਹਦੇ ਵਾਸਤੇ ਜਿੰਨਾ ਵੀ ਲੋਕ ਸਭਾ ਵਿੱਚੋਂ ਚਾਹੇ ਕੋਈ ਵੀ ਸਰਕਾਰ ਹੋਵੇ, ਮੈਂਬਰ ਪਾਰਲੀਮੈਂਟ ਕੋਈ ਮੰਗ ਰੱਖਦਾ ਤਾਂ ਅਸੈਂਬਲੀ ਦੇ ਮੁਤਾਬਕ ਜਿਹੜੀ ਸੈਂਟਰ ਵਿੱਚ ਉਹਦੀ ਜ਼ਰੂਰ ਜ਼ਿਆਦਾ ਮੁੱਲ ਪੈਂਦਾ ਹੁੰਦਾ।
ਧੰਨਵਾਦ ਗੱਲਬਾਤ ਲਈ।
ਮਿਹਰਬਾਨੀ, thank.
Gurmeet Singh Khudian ਖਾਸ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਜੋ ਇਨਸਾਫ ਬਠਿੰਡੇ ਨਾਲ ਹੋਣਾ ਚਾਹੀਦਾ ਸੀ ਉਹ ਹੋਇਆ ਨਹੀਂ, ਪਰ ਜੇ ਮੌਕਾ ਇਸ ਵਾਰ ਬਠਿੰਡਾ ਵਾਸੀ ਉਹਨਾਂ ਨੂੰ ਦਿੰਦੇ ਨੇ ਤਾਂ ਜ਼ਰੂਰ ਉਹਨਾਂ ਮੁੱਦਿਆਂ ਨੂੰ, ਬਠਿੰਡੇ ਦੇ ਮੁੱਦਿਆਂ ਨੂੰ ਉਹ ਪਾਰਲੀਮੈਂਟ ਦੇ ਵਿੱਚ ਚੁੱਕਦੇ ਹੋਏ ਨਜ਼ਰ ਆਉਣਗੇ ਔਰ ਇਨਸਾਫ ਬਠਿੰਡੇ ਨੂੰ ਦਿਵਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab.